ਛਪੰਜਵਾਂ ਬਾਬਾ ਫਰੀਦ ਆਗਮਨ ਪੁਰਬ ਦੋ ਹਜ਼ਾਰ ਪੱਚੀ ਟਿੱਲਾ ਬਾਬਾ ਫਰੀਦ ਤੋਂ ਚੱਲ ਕੇ ਗੁਰਦੁਆਰਾ ਗੋਦੜੀ ਸਾਹਿਬ ਜਾਂਦੇ ਹੋਏ ਨਗਰ ਕੀਰਤਨ ਕੱਢਿਆ ਗਿਆ ਸੀ। ਫਰੀਦਕੋਟ ਸ਼ਹਿਰ ਤੋਂ ਲੈ ਕੇ ਕੋਟਕਪੂਰਾ ਨਵੇਂ ਬਣੇ ਪੁਲਾਂ ਤੱਕ ਕਮੇਟੀ ਵੱਲੋਂ ਸਫਾਈ ਕੀਤੀ ਗਈ। ਹਲਕਾ ਵਿਧਾਇਕ ਸਰਦਾਰ ਗੁਰਦੀਪ ਸਿੰਘ ਸੇਖੋਂ ਅਤੇ ਜ਼ਿਲ੍ਹਾ ਪ੍ਰਧਾਨ ਗੁਰਤੇਜ ਖੋਸਾ ਅਤੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਮਾਈ ਗੋਦੜੀ ਸਾਹਿਬ ਤੋਂ ਲੈ ਕੇ ਨਹਿਰ ਦੇ ਪੁਲਾਂ ਤੱਕ ਕੀਤੀ ਗਈ ਸਫਾਈ।
ਐਕਚੁਅਲੀ ਨਾ ਪਲਾਨ ਸਾਡੀ ਪੰਚਾਇਤ ਦਾ ਸੀ, ਜਿਹਦੇ ਉੱਤੇ ਸੌ ਤਰ੍ਹਾਂ ਦੀਆਂ ਉਂਗਲਾਂ ਚੱਕੀਆਂ ਗਈਆਂ। ਕੋਈ ਗੱਲ ਨਹੀਂ, ਲੋਕਾਂ ਨੇ ਚੱਕਣੀਆਂ ਹੁੰਦੀਆਂ, ਸਾਡੇ ਕੋਲ ਹਰ ਚੀਜ਼ ਦਾ ਜਵਾਬ ਹੁੰਦਾ। ਇੱਥੇ ਲੋਕਾਂ ਦੀ ਲੁੱਟ ਹੋ ਰਹੀ ਸੀ, ਹਰ ਵਾਰ ਹੁੰਦੀ ਆ। ਮੈਂ ਬਚਪਨ ਮੇਰਾ ਇੱਥੇ ਗੁ- ਗੁਜ਼ਰਿਆ। ਰਾਤ ਦੀਆਂ ਵੀ ਮੇਰੇ ਵੇਖੋ, ਪਰਸੋਂ ਦਾ ਇੰਨਾ ਕੁਝ ਹੋਇਆ, ਰਾਤ ਵੀ ਇੱਥੇ ਲੋਕੀ ਪੈਸੇ ਲੈਣ ਪਿੱਛੇ ਲੋਕ, ਅਹ, ਜਿਹੜੇ ਮੂਹਰੇ ਦੁਕਾਨਾਂ ਵਾਲੇ ਵਿਚਾਰੇ ਇਹਨਾਂ ਨਾਲ ਲੜ ਰਹੇ ਸੀ। ਤੁਸੀਂ ਆਪ ਹੀ ਸੋਚ ਲਓ ਕਿ ਕਿਸ ਕਿਸ ਹੱਦ ਤੱਕ ਇਨਸਾਨ ਆਪਣੇ ਕੀ ਨੀਚ ਨੀਚਪੁਣੇ ਤੇ ਆ ਗਏ ਆ ਕਿ ਤੁਸੀਂ ਯਾਰ ਗਰੀਬ ਆਉਂਦੇ ਆ, ਬਾਹਰੋਂ ਆਉਂਦੇ ਆ, ਮੇਲਾ, ਆਪਾਂ ਇੱਥੋਂ ਦੇ ਵਸਨੀਕ ਆ, ਆਪਣੇ ਫਰਜ਼ ਆ ਹਨਾ, ਆਪਾਂ ਉਹਨਾਂ ਫਰਜ਼ਾਂ ਦੇ ਆਧਾਰ ਤੇ ਲੋਕਾਂ ਨੂੰ ਨਿਆਤ ਦਵਾਈ। ਸਾਡੇ ਕੋਲ ਘੱਟੋ ਘੱਟ ਬਾਹਲਾ ਨਹੀਂ, ਵੀਹ ਵੀਹ ਪੱਚੀ ਪੱਚੀ ਦਿਨ ਪੁਰਾਣੀਆਂ ਮੇਰੇ ਬਾਪੂ ਡੈਡੀ ਦੇ ਫੋਨ ਦੇ ਵਿੱਚ ਸਰਪੰਚ ਸਾਹਿਬ ਜਿਹੜੇ ਇੱਥੇ ਆਪਣੇ ਰਿਕਾਰਡਿੰਗਸ ਆ ਲੋਕਾਂ ਦੀਆਂ ਕਿ ਬਾਈ ਜੀ ਸਾਡੀ ਲੁੱਟ ਖਤਮ ਕਰੋ। ਅਸੀਂ ਉਸ ਨੂੰ ਦੇਖਦੇ ਹੋਏ ਇੱਕ ਪੰਚਾਇਤੀ ਸਰਕਾਰੀ ਪਰਚੀ ਦਾ ਅ, ਮਤਾ ਪਾ ਲਿਆ, ਅਠਾਰਾਂ ਛੇ ਦਾ ਪਾਇਆ ਹੋਇਆ ਨਾਲੇ, ਠੀਕ ਆ। ਚਲੋ ਉਹ ਤਾਂ ਜੇ ਕੋਈ ਪੁੱਛੂਗਾ ਆਪਾਂ ਜਵਾਬ ਦੇ ਦਾਂਗੇ। ਦੂਜੀ ਗੱਲ ਆ ਕਿ ਇਹ ਕੰਮ ਸਾਰਾ ਪੰਚਾਇਤ ਨੇ ਲਿਖਿਆ ਹੋਇਆ ਸੀਗਾ, ਮੈਂ ਪੰਚਾਇਤ ਨੇ ਕਰਨਾ ਸੀ ਕੰਮ, ਤੇ ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਨਾਤੇ ਤੇ ਚੇਅਰਮੈਨ ਹੋਣ ਨਾਤੇ ਮੇਰਾ ਫਰਜ਼ ਆ, ਅਗਰ ਸਾਡੇ ਕਿਸੇ ਕੰਮ ਤੇ ਕੋਈ ਬਿਨਾਂ ਵਜ੍ਹਾ ਉਂਗਲ, ਬਿਨਾਂ ਪੱਖ ਜਾਣੇ ਖਬਰਾਂ ਲਾਊਗਾ ਤਾਂ ਉਹਨੂੰ ਜਵਾਬ ਤਾਂ ਬਣਦਾ ਨਾ। ਚਲੋ ਉਹ ਚੀਜ਼ਾਂ ਅਸੀਂ ਪੰਚਾਇਤ ਕਰ ਰਹੀ ਹੈ, ਪਰ ਜਿਹੜਾ ਕੰਮ ਅੱਜ ਦਾ ਸੀਗਾ, ਜਿੰਨਾ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਆ, ਯੂਥ ਦੇ ਬਲਾਕ ਪ੍ਰਧਾਨ ਆ, ਰਾਤ ਮੈਂ ਛੋਟਾ ਜਿਹਾ ਮੈਸੇਜ ਲਾਇਆ, ਮੈਂ ਕਿਹਾ ਯਾਰ ਆਪਾਂ ਨਹਿਰਾਂ ਤੋਂ ਲੈ ਕੇ ਗੁਰਦੁਆਰਾ ਗੋਦੜੀ ਸਾਹਿਬ ਤੱਕ ਜਿਹੜਾ ਕੂੜਾ ਕਰਕਟ, ਪੋਲੀਥੀਨ, ਲਿਫਾਫੇ, ਲੰਗਰਾਂ ਦੇ ਡੋਂਗੇ ਵਗੈਰਾ ਹਨਾ, ਅਹ ਜਿੰਨੀ ਪੋਲੀਥੀਨ ਇੱਥੇ ਰਹਿ ਜਾਂਦਾ ਉਹਨੂੰ ਆਪਾਂ ਇਕੱਠਾ ਕਰਨਾ, ਉਹਨੂੰ ਆਪਾਂ ਡੰਪ ਤੇ ਸੁੱਟਣਾ ਸਾਰਾ। ਤੁਸੀਂ ਸਾਡਾ ਸਹਿਯੋਗ ਦਿਓ। ਮੈਂ ਕਹਿੰਦਾ ਜੀ ਹੁਣ ਤਾਂ ਸਮਾਪਤੀ ਆ, ਇੱਕ ਦੋ ਢੇਰੀਆਂ ਰਹਿ ਗਈਆਂ ਚੱਕਣ ਵਾਲੀਆਂ। ਅਸੀਂ ਸਵੇਰੇ ਛੇ ਵਜੇ ਇੱਥੇ ਘੱਟੋ ਘੱਟ ਸਾਡਾ ਦੋ ਸੌ ਵਰਕਰ ਆ ਗਿਆ ਜੀ। ਤੁਸੀਂ ਇਹ ਦੇਖੋ ਜੀ, ਲੋਕਾਂ ਨੂੰ ਜਿਹੜੀ ਚੀਜ਼ ਚੰਗੀ ਕਰਦੇ ਆ ਨਾ ਤੁਸੀਂ, ਉਹਨੂੰ ਸਲਾਹੁਣ ਵਾਲੇ ਬਹੁਤ ਹੁੰਦੇ ਆ।
ਪਰ ਕੁਝ ਕੁ ਲੋਕ ਸ਼ਰਾਰਤੀ ਲੋਕ ਆ, ਉਹ ਕੈਮਰਿਆਂ ਦੇ ਵਿੱਚ ਕੋਈ ਗਲਤ ਚੀਜ਼ਾਂ ਰਿਕਾਰਡ ਕਰਕੇ ਮਤਲਬ ਪੇਸ਼ ਕਰ ਦਿੰਦੇ ਆ ਲੋਕਾਂ ਨੂੰ, ਹਨਾ। ਕਿਉਂਕਿ ਵੇਖੋ, ਪੋਲੀਟੀਕਲ ਬੰਦਾ ਮੈਂ, ਮੇਰੇ ਵਿਰੋਧੀ ਵਿਰੋਧੀ ਪਾਰਟੀਆਂ ਨੇ ਤਾਂ ਮੇਰਾ ਵਿਰੋਧ ਕਰਨਾ ਹੈ, ਪਰ ਲੋਕੀ ਸਲਾਹ ਕੇ ਜਾਂਦੇ ਆ। ਤੁਹਾਡੇ ਸਾਹਮਣੇ ਇੱਥੋਂ ਪਹਿਲਾਂ ਵੀ ਲੰਘ ਕੇ ਗਏ ਲੋਕ, ਵੈਰੀ ਗੁੱਡ, ਗੁੱਡ ਡਨ, ਇਹ ਚੀਜ਼ਾਂ ਬੋਲਦੇ ਆ ਨਾ। ਵੇਖੋ, ਸਰਕਾਰ ਜਦੋਂ ਦੀ ਆਈ ਆ, ਵਿਲੱਖਣ ਕੰਮ ਹੋ ਰਹੇ ਆ, ਲੋਕਾਂ ਦੇ ਵਿੱਚ ਵਿਚਰਦੇ ਆ ਸਾਡੇ ਵਰਕਰ, ਕੱਲੇ ਕੱਲੀਆਂ ਰੇਹੜੀਆਂ ਤੇ ਤੁਰੇ ਫਿਰਦੇ ਆ, ਕਿਸੇ ਨਾਲ ਧੱਕਾ ਨਾ ਹੋਵੇ। ਹਾਲਾਂਕਿ ਸਾਡੇ ਪੰਚਾਇਤਾਂ ਮੈਂਬਰਾਂ ਨੇ ਸਾਰਿਆਂ ਨੇ ਪਰਚੀਆਂ ਦੇ ਮਗਰ ਨੰਬਰ ਲਿਖ ਕੇ ਦਿੱਤਾ ਸੀ ਕਿ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਕੋਈ ਤਾਂ ਮੈਨੂੰ ਦੱਸੋ। ਮੇਰੇ ਕੋਲ ਰਾਤ ਸਾਢੇ ਗਿਆਰਾਂ ਵਜੇ ਦੀ ਰਿਕਾਰਡਿੰਗ ਹੈ ਇੱਕ, ਜਿਹਦੇ ਨਾਲ ਧੱਕਾਸ਼ਾਹੀ ਹੋ ਰਹੀ ਸੀ ਦੁਕਾਨਦਾਰ ਤੇ। ਰਾਤ ਮੈਂ ਸਾਢੇ ਗਿਆਰਾਂ ਵਜੇ ਆ ਕੇ ਉਹਦਾ ਹੱਲ ਕਰਾ। ਤੁਸੀਂ ਪੈਸੇ ਲੈ ਰਹੇ, ਵੇਖੋ ਜੀ, ਕਿਸੇ ਦਾ ਪਲਾਟ ਆ ਖਾਲੀ, ਫੈਕਟਰੀਆਂ ਪਈਆਂ, ਜੋ ਵੀ ਕੋਈ ਪਾਰਕਿੰਗ ਸੀਗੀ ਕਿਸੇ ਦੀ, ਆਹ ਲੋਕਾਂ ਨੇ ਆਪਦਾ ਰੁਜ਼ਗਾਰ ਕਰਨਾ, ਤੁਹਾਡਾ ਰਸਤਾ ਛੱਡਤਾ, ਬੈਠੇ ਆ ਉਹ ਪੰਚਾਇਤ ਤੋਂ ਮਨਜ਼ੂਰੀ ਲੈ ਕੇ ਬੈਠੇ ਆ।
ਕੀ ਹਾਲ ਸੀ ਉਹਨਾਂ ਦੇ, ਕੀ ਸੀਗਾ ਉਹ?
ਪੰਚਾਇਤ ਨੇ ਪਰਚੀ ਤਾਂ ਦਿੱਤੀ ਸੀ ਕਿ ਅਸੀਂ ਇਹ ਚੀਜ਼ ਇੱਕ ਤਰ੍ਹਾਂ ਦਾ ਅਧਿਕਾਰ ਹੋ ਗਿਆ ਕਿ ਤੁਹਾਥੋਂ ਕੋਈ ਹੋਰ ਪੈਸੇ ਨਾ ਲੈ ਸਕੇ। ਇੱਥੇ ਹੀ ਪਿਛਲੇ ਡੇਢ ਦੋ ਪਿਛਲੇ ਇਸ ਪਿਛਲੇ ਮੇਲੇ ਤੋਂ ਬਾਈ ਤੇਈ ਵਾਲੇ ਮੇਲੇ ਦੇ ਵਿੱਚ ਜਾਲੀ ਪਰਚੀਆਂ ਕੱਟ ਗਿਆ ਕੋਈ, ਸਾਡੇ ਕੋਲ ਉਹ ਵੀ ਮੈਟਰ ਆਇਆ ਸੀਗਾ। ਉਸ ਨੂੰ ਦੇਖਦੇ ਹੋਏ ਅਸੀਂ ਇਹ ਕੰਮ ਕੀਤਾ ਸੀਗਾ ਕਿ ਲੋਕਾਂ ਦੀ ਲੁੱਟ ਬੰਦ ਕਰਕੇ ਪਰ ਡੇ ਸੌ ਰੁਪਈਆ ਰੱਖਿਆ ਸੀਗਾ, ਉਹ ਅਸੀਂ ਵਰਤਣਾ ਸੀ ਸਫਾਈ ਵਾਸਤੇ। ਜਿਵੇਂ ਆ ਨਿਕਾਸੀ ਨਾਲਾ ਜਾਂਦਾ, ਹਜੇ ਤਾਂ ਇਹ ਇੱਥੇ ਲੱਗਣਾ ਸਾਡੀ ਝੁੱਟੀ ਹੈ ਨਾ, ਇਹ ਸਾਰਾ ਲਿਫਾਫਿਆਂ ਨਾਲ ਭਰਿਆ ਹੋਇਆ ਆ। ਤੁਹਾਡੇ ਸਾਹਮਣੇ ਘੱਟੋ ਘੱਟ ਬਾਹਲੀਆਂ ਨਹੀਂ ਵੀਹ ਟਰਾਲੀਆਂ ਸੀ ਲਿਫਾਫਿਆਂ ਦੀਆਂ ਤੇ ਪਲਾਸਟਿਕ ਦੀਆਂ ਅਸੀਂ ਇੱਕ ਥਾਂ ਡੰਪ ਕਰਿਆ ਆਏ ਹਾਂ। ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਇਹ ਚੀਜ਼ਾਂ ਕਰਾਉਣ ਲਈ ਪੰਚਾਇਤਾਂ ਆਪਦੇ ਯਾਰ ਅਧਿਕਾਰ ਵਰਤ ਸਕਦੀਆਂ। ਪਰ ਚਲੋ ਮੈਂ ਤਾਂ ਫਿਰ ਵੀ ਫਿਰ ਧੰਨਵਾਦ ਹੀ ਕਰਦਾ ਉਹਨਾਂ ਨੂੰ ਵੀ ਪਰਮਾਤਮਾ ਸੁਖੀ ਰੱਖੇ, ਵਧੀਆ ਰੱਖੇ ਆਪਦੇ।
ਨਹੀਂ, ਦੇਖਿਆ ਜਾਵੇ ਤਾਂ ਅਹ, ਤੁਸੀਂ ਇਕੱਲੀ ਪੰਚਾਇਤ ਮੈਨੂੰ ਲੱਗਦਾ ਇੱਥੋਂ ਬਾਬਾ ਗੁਜਰੀ ਸਾਹਿਬ ਦੀ ਪਹਿਲੀ ਪੰਚਾਇਤ ਹੈ ਜਿਨ੍ਹਾਂ ਨੇ ਸਫਾਈ ਦਾ ਅਭਿਆਨ ਕੀਤਾ ਹੈ, ਨਹੀਂ ਤਾਂ ਬਾਕੀ ਦੇਖਿਆ ਜਾਵੇ ਤਾਂ ਕੋਈ ਮੇਲੇ ਮੁੱਲੇ ਤੇ ਕੂੜਾ ਕਰਕਟ ਤਾਂ ਹੀ ਰਹਿ ਜਾਂਦਾ।
ਵੇਖੋ ਜੀ, ਇੱਥੇ ਪੰਚਾਇਤ ਸਾਡੀ ਲੋਕਾਂ ਨੇ ਹਰ ਵਾਰ ਮੈਨੂੰ ਮਾਣ ਬਖਸ਼ਿਆ, ਜਿੰਨੇ ਇਲੈਕਸ਼ਨ ਆਏ ਆ ਹਰੇਕ ਵਾਰੀ ਲੀਡ ਹੋਇਆ, ਤੇ ਲੋਕਾਂ ਲਈ ਮੈਂ ਸਮਰਪਿਤ ਹਾਂ। ਤੇ ਜੇ ਕੋਈ ਸ਼ਰਾਰਤੀ ਅਨਸਰ ਕਰੀ ਜਾਂਦੇ, ਵਿਰੋਧ ਕਰੀ ਜਾਣ, ਮੈਂ ਵੀ ਕਿਤੇ ਸੀਰੀਅਸ ਨਹੀਂ ਲਿਆ ਉਹਨਾਂ ਨੂੰ। ਹਾਂ, ਮੇਰਾ ਜੋ ਕੰਮ ਹੈ, ਜਿੰਨ ਮੈਂ ਚੇਅਰਮੈਨੀ 'ਚ ਰਿਹਾ, ਸਾਡੀ ਪੰਚਾਇਤ ਚੱਲੀ ਜਾਂਦੀ ਹੈ, ਹੁਣ ਵੀ ਮੈਨੂੰ ਪਾਰਟੀ ਨੇ ਬਖਸ਼ਿਆ, ਜਿੱਥੇ ਮੈਨੂੰ ਲਾਤਾ ਮੈਂ ਆਪਦਾ ਕੰਮ ਇਮਾਨਦਾਰੀ ਨਾਲ ਕਰਦਾ। ਵੇਖੋ, ਮੈਂ ਵੀ ਰੱਬ ਨਹੀਂ ਬੰਦਾ, ਗਲਤੀਆਂ ਮੇਰੇ ਤੋਂ ਵੀ ਹੁੰਦੀਆਂ ਹੋਣਗੀਆਂ, ਸਾਡੇ ਬੰਦਿਆਂ ਤੋਂ ਵੀ ਗਲਤੀਆਂ ਦੇ ਵੇਖੋ ਪੁਤਲਾ ਬੰਦਾ ਗਲਤੀਆਂ ਕਰਦਾ ਹੀ ਰਹਿੰਦਾ, ਪਰ ਗਲਤ ਉਹ ਗਲਤੀ ਨੂੰ ਐਡਾ ਨਾ ਬਣਾਓ ਤੁਸੀਂ ਕੀ ਯਾਰ, ਪਹਿਲਾਂ ਉਹਦੀ ਵਜ੍ਹਾ ਤਾਂ ਜਾਣੋ ਨਾ ਕਿ ਇਹ ਕੀਤੀ ਕਿਉਂ ਗਈ। ਮੈਂ ਕਹਿੰਦਾ ਇੱਥੇ ਹੁਣ ਅਸੀਂ ਬੰਦੇ ਫੜੇ ਆ, ਐਫੀਡੇਵਿਟ ਲੈ ਰਹੇ ਸੀ, ਉਹ ਮੈਂ ਹਜੇ ਉਹ ਤੇ ਵੇਖੂੰਗਾ ਕੀ ਕਰਨਾ, ਸ਼ਿਕਾਇਤ ਕਰਨੀ ਪਈ ਸ਼ਿਕਾਇਤ ਵੀ ਕਰਾਂਗੇ। ਮਤਲਬ ਲੋਕਾਂ ਨੂੰ ਮਿਸਗਾਈਡ ਕਰਕੇ ਬਹੁਤ ਤਰੀਕੇ ਨਾਲ ਇੱਥੇ ਭਰਮਾਇਆ ਜਾ ਰਿਹਾ। ਪਰ ਚਲੋ ਬਾਬਾ ਫਰੀਦ ਦਾ ਆਗਮਨ ਪੁਰਬ ਸੀਗਾ, ਮੈਂ ਇਹਨੂੰ ਕ੍ਰਿਟੀਸਾਈਜ਼ ਨਹੀਂ ਬਣਾਉਣਾ ਚਾਹੁੰਦਾ ਸੀ, ਤਾਂ ਹੀ ਮੈਂ ਬੋਲਿਆ ਨਹੀਂ। ਅੱਜ ਖਤਮ ਹੋਇਆ, ਹਾਂ, ਲੋਕੀ ਦਰਸ਼ਨ ਕਰਕੇ ਵਾਪਸ ਘਰਾਂ ਨੂੰ ਚਲੇ ਗਏ ਆ। ਤਾਂ ਤੁਸੀਂ ਮੇਰੇ ਕੋਲ ਆਏ ਹੋ, ਤੁਹਾਡਾ ਮੈਂ ਧੰਨਵਾਦ ਕਰਦਾ, ਤੁਸੀਂ ਸਾਡਾ ਪੱਖ ਜਾਣਿਆ। ਵੇਖੋ, ਲੋਕਾਂ ਨੂੰ ਇਹੀ ਸੁਨੇਹਾ, ਮਨੁੱਖਤਾ ਦੀ ਗੱਲ ਕਰੋ, ਮਨੁੱਖ ਦੀ ਮਨੁੱਖ ਸੁਣ ਕੇ ਹੀ ਗੱਲ ਕਰੇ, ਹੈਨਾ? ਉਹ ਗੱਲ ਨਾ ਕਰੋ ਕਿ ਤੁਹਾਨੂੰ ਇੱਕ ਦੂਜੇ ਨਾਲ ਉਲਝੇ ਫਿਰੋ ਤੁਸੀਂ। ਪੇ ਪ੍ਰਾ- ਜਿਹੜਾ ਸੇਵਾ ਕਰਨ ਦਾ ਮਤਲਬ ਹੁੰਦਾ ਪ੍ਰੇਮ, ਪਿਆਰ, ਭਾਵਨਾ ਵੱਧਦੀ ਹੈ ਲੋਕਾਂ ਦੇ ਵਿੱਚ, ਇਕੱਠੇ ਹੁੰਦੇ ਹਨ। ਅੱਜ ਹੁਣ ਇੱਥੇ ਸਾਰੇ ਵਰਕਰ ਇਕੱਠੇ ਹੋ ਕੇ ਅੱਜ ਸਾਰੇ ਲੱਗੇ ਰਹੇ, ਵ- ਸੇਵਾ ਕੀਤੀ ਸਾਰਿਆਂ ਨੇ, ਖੁਸ਼ ਮਨ ਖੁਸ਼ ਹੁੰਦਾ, ਮਨ ਨੂੰ ਸ਼ਾਂਤੀ ਮਿਲਦੀ ਹੈ। ਸੋ ਸਾਰਿਆਂ ਨੇ ਬਹੁਤ ਸੇਵਾ ਕੀਤੀ ਆ। ਅਗਲੇ ਸਾਲ ਮੇਲਾ ਜਦੋਂ ਵੀ ਆਊਗਾ ਬਾਬਾ ਫਰੀਦ ਜੀ ਦਾ, ਇੱਕੀ, ਬਾਈ, ਤੇਈ ਦਾ ਮਾਈ ਗੋਡੀ ਸਾਹਿਬ ਹੁੰਦਾ, ਤੁਹਾਨੂੰ ਅਸੀਂ ਜਿਹੜਾ ਐਤਕੀ ਕਰਨਾ ਸੀ ਸਾਥੋਂ ਰਹਿ ਗਿਆ, ਚਲੋ ਹੜ੍ਹਾਂ ਕਰਕੇ ਮੇਲਾ ਕੈਂਸਲ ਕਰਤਾ ਸੀ, ਅਸੀਂ ਵੀ ਢਿੱਲੇ ਪੈ ਗਏ ਸੀ। ਅਗਲੀ ਵਾਰੀ ਤੁਸੀਂ ਦੇਖੋ ਮੈਨੇਜਮੈਂਟ ਇੱਥੇ।
ਤੁਹਾਡਾ ਕੀ ਇਸ ਇਸ ਬਾਰੇ ਕਹਿਣਾ ਹੈ ਜੀ?
ਬਹੁਤ ਵਧੀਆ ਸਫਾਈ ਦੀ ਬਣਨਾ ਸਾਡੀ, ਮਤਲਬ ਜਿੰਨੇ ਵੀ ਇੱਥੇ ਮਾਈ ਗੋਦੜੀ ਦੇ ਵਰਕਰ ਸਾਹਿਬਾਨ ਸੀਗੇ, ਵਲੰਟੀਅਰ, ਉਹਨਾਂ ਨੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ। ਸਾਰੇ ਤੁਸੀਂ ਦੇਖ ਰਹੇ ਆ, ਆਹ ਘੱਟੋ ਘੱਟ ਤਾਂ ਦਸ ਵੀਹ ਵੀਹ ਟਰਾਲੀ ਹੋਣੀ ਹੈ ਸਾਡੀ ਤੇ ਕੂੜੇ ਦੀ। ਲੋਕਾਂ ਨੇ ਬਹੁਤ ਸਾਥ ਦਿੱਤਾ। ਦੁਕਾਨਾਂ ਵਾਲੇ ਵੀ ਇਸ ਗੱਲ ਨੂੰ ਮੰਨ ਰਹੇ ਆ ਤੇ ਜਿਹੜੀ ਪਹਿਲਾਂ ਵਾਲੀ ਗੱਲ ਜਿਹੜੀ ਹੋਈ ਸੀਗੀ, ਉਹ ਚੀਜ਼ ਨੂੰ ਮੰਨ ਰਹੇ ਆ ਵੀ ਸਾਨੂੰ ਸੌ ਰੁਪਏ ਨਾਲ ਕੁਛ ਨਹੀਂ ਹੁੰਦਾਗਾ, ਸਾਨੂੰ ਇੱਥੇ ਆਹ ਸਫਾਈ ਹੋ ਰਹੀ ਹੈ, ਇਹਦਾ ਵੀ ਸਾਨੂੰ ਫਾਇਦਾ। ਤੇ ਬਾਕੀ ਸਭ ਮਾਈ ਗੋਡੀ ਦੇ ਲੋਕਾਂ ਦਾ ਧੰਨਵਾਦ ਜਿਨ੍ਹਾਂ ਨੇ ਇਹਨਾਂ ਲੋਕਾਂ ਦੇ ਨਾਲ ਸਾਥ।
ਤੁਸੀਂ ਇਹ ਕਿਹਦੇ ਨਾਲ ਅਹ, ਕਿੱਦਾਂ ਜੁੜੇ ਹੋਏ ਹੋ ਤੇ ਸਫਾਈ ਦੇ ਨਾਲ ਜੁੜੇ ਆ, ਤੇ ਸਫਾਈ ਜਿਹੜੀ ਦੇਖਣ ਨੂੰ ਮਿਲਦੀ, ਵਧੀਆ ਕੀਤਾ ਪਿਆ ਕੰਮ। ਤੇ ਪਹਿਲਾਂ ਜੋ ਦੇਖਿਆ ਜਾਂਦਾ ਸੀਗਾ ਮੇਲੇ ਤੋਂ ਬਾਅਦ ਥੋੜਾ ਜਿਹਾ ਕੂੜਾ ਰਹਿ ਜਾਂਦਾ ਸੀ, ਉਹ ਚੀਜ਼ਾਂ ਨੂੰ ਹੁਣ ਤੁਸੀਂ ਮੈਨੇਜ ਕਰ ਰਹੇ ਹੋ, ਤੁਸੀਂ ਕੂੜਾ ਚੱਕ ਰਹੇ ਹੋ, ਕਿੱਦਾਂ ਇਹ ਚੀਜ਼ਾਂ ਨੂੰ ਦੇਖਦੇ ਹੋ?
ਨਹੀਂ, ਇਹ ਬਹੁਤ ਵਧੀਆ ਗੱਲ ਵੀ ਕੂੜਾ ਚੱਕ ਰਹੇ ਆ, ਵੀ ਸਫਾਈ ਕਰਦੇ ਮੇਲੇ ਤੋਂ ਬਾਅਦ ਜੀ।
ਮੇਲੇ ਤੋਂ ਬਾਅਦ ਦੀ ਸਫਾਈ ਹੈ ਜਿਹੜੀ, ਮੇਲੇ ਤੋਂ ਪਹਿਲਾਂ ਕੀ ਅ, ਹੁੰਦੇ ਰੰਗ ਢੰਗ ਤੇ ਉਸ ਤੋਂ ਬਾਅਦ ਦੇ ਜਿਹੜੇ ਰੰਗ ਢੰਗ ਨੇ ਹੁਣ ਕਿੱਦਾਂ ਦੇ?
ਮੇਲੇ ਤੋਂ ਪਹਿਲਾਂ ਵੇਖੋ ਲੰਗਰ ਵਗੈਰਾ ਲੱਗਦੇ ਆ, ਉਸ ਤੋਂ ਬਾਅਦ ਲੰਗਰ ਜਦੋਂ ਸਮਾਪਤ ਹੋ ਜਾਂਦੇ, ਮੇਲੇ ਤੋਂ ਬਾਅਦ ਕਾਫੀ ਖਿਲਾਰਾ ਪੈ ਜਾਂਦਾ, ਗੰਦ ਵਗੈਰਾ ਪੈ ਜਾਂਦਾ। ਉਹਨੂੰ ਸਫਾਈ ਕੀਤੀ ਅੱਜ ਮੇਲੇ ਤੋਂ ਬਾਅਦ ਜੀ।
ਇਹ ਸੀ।